ਹੋਈ ਪਾਪਾ ਨੂੰ?
ਪਾਪਾ ਦਾ ਐਕਸੀਡੈਂਟ ਹੋਇਆ, ਗੱਡੀ ਜ਼ੋਰ ਦੇ ਵਿੱਚ ਵੱਜੀ।
ਹੂੰ।
ਜੀ, ਮੇਰੇ ਪਾਪਾ ਦਾ ਇਲਾਜ ਕਰਨ ਤੇ ਪੈਸੇ ਨਹੀਂ ਹੈ।
ਹੂੰ।
ਵੱਧ ਤੋਂ ਵੱਧ ਬੇਨਤੀ ਕੀਤੀ ਜਾਂਦੀ ਹੈ ਕਿ ਮੇਰੇ ਪਾਪਾ ਦਾ ਇਲਾਜ ਕਰਨ ਤਾਈਂ ਕੋਈ ਹਾਲੇ ਤਾਈਂ ਪੈਸੇ ਨਹੀਂ ਗਏ।
ਹੂੰ। ਕਿੰਨੀ ਉਮਰ ਹੈ ਤੁਹਾਡੀ?
ਬਾਰਾਂ।
ਕਿਹੜੀ ਕਲਾਸ ਪੜ੍ਹਦੇ?
ਛੇਵੀਂ।
ਛੇਵੀਂ 'ਚ?
ਹਾਂਜੀ।
ਪਾਪਾ ਕਦੋਂ ਤੋਂ ਮੰਜੇ ਤੇ ਬੈਠੇ?
ਦੋ।
ਹੂੰ। ਦਿਲ ਕਰਦਾ ਵੀ ਪਾਪਾ ਤੁਰਨ ਫਿਰਨ?
ਹਾਂਜੀ। ਹਾਂਜੀ।
ਹੂੰ। ਫਿਰ ਕਿਉਂ ਨਹੀਂ ਹੋ ਰਿਹਾ?
ਜੀ, ਇਲਾਜ ਤਾਈਂ ਪੈਸੇ ਨਹੀਂ, ਇਲਾਜ ਕਰਾਉਣਾ ਹੈ। ਡਾਕਟਰਾਂ ਨੇ ਕਿਹਾ ਇੱਕ ਹੋਰ ਆਪਰੇਸ਼ਨ ਹੋਣਾ ਹੈ।
ਆਪਰੇਸ਼ਨ ਹੋਣਾ ਹੈ?
ਹਾਂਜੀ।
ਕੀ ਦਿੱਕਤ ਹੋਈ?
ਪਾਪਾ ਦੇ ਨਾ ਐਕਸੀਡੈਂਟ ਹੋਇਆ ਸੀ ਅਤੇ ਪਾਪਾ ਦੇ ਲੱਤ ਦੋ ਜਗ੍ਹਾ ਤੋਂ ਫਰੈਕਚਰ ਹੋ ਗਈ ਸੀ। ਦੋ ਵਾਰੀ ਵੀ ਦੋ ਵਾਰੀ ਆਪਰੇਟ ਕਰਾ ਲਿਆ ਸੀ ਅਤੇ ਹੁਣ ਤੀਜੀ ਵਾਰੀ ਵੀ ਡਾਕਟਰ ਕਹਿੰਦੇ ਆ ਕਿ ਆਪਰੇਟ ਹੋਵੇਗਾ ਅਤੇ ਸਾਨੂੰ ਇਸ ਲਈ ਸਾਨੂੰ ਪੈਸੇ ਦੀ ਜ਼ਰੂਰਤ ਹੈ। ਸਾਡੀ ਕੋਈ ਮਦਦ ਕਰ ਸਾਡੀ ਮਦਦ ਕਰ ਸਕੋ। ਅਸੀਂ ਇਹ ਬੇਨਤੀ ਕਰਨੇ ਕਿ ਸਾਡੀ ਮਦਦ ਕੀਤੀ ਜਾਵੇ। ਮੇਰੇ ਪਾਪਾ ਤੋਂ ਟੁਰਿਆ ਵੀ ਨਹੀਂ ਜਾਂਦਾ। ਅੱਗੇ ਪਾਪਾ ਕੰਮ ਮਜ਼ਦੂਰੀ ਕਰਦੇ ਸੀ ਅਤੇ ਉਸ ਤੋਂ ਬਾਅਦ ਇਸ ਐਕਸੀਡੈਂਟ ਹੋਇਆ ਸੀ ਅਤੇ ਉਹ ਤੋਂ ਬਾਅਦ ਤੁਰ ਵੀ ਨਹੀਂ ਸਕਦੇ, ਮੰਜੇ 'ਤੇ ਪਏ ਨੇ, ਦੋ ਸਾਲ ਹੋ ਗਏ ਨੇ। ਅਤੇ ਅਸੀਂ ਵੀ ਚਾਰ ਭੈਣਾਂ ਪੜ੍ਹਦੀਆਂ ਸਕੂਲੇ ਅਤੇ ਸਾਡੇ ਤੋਂ ਪੜ੍ਹਾਈ ਵੀ ਵੀ ਨਹੀਂ ਕਰਾ ਸਕਦੇ ਅਤੇ ਸਾਡੀ ਮਦਦ ਕੀਤੀ ਜਾਵੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਲਈ ਮਦਦ ਕਰਨ। ਮੇਰੇ ਪਾਪਾ ਤੋਂ ਵੀ ਨਹੀਂ ਤੁਰਿਆ ਜਾਂਦਾ, ਮੰਮਾ ਵੀ ਮਜ਼ਦੂਰੀ ਕਰਦੇ ਆ ਸਕੂਲ 'ਚ। ਇਸ ਲਈ ਅਸੀਂ ਕਹਿੰਦੇ ਸਾਡੀ ਮਦਦ ਕੀਤੀ ਜਾਵੇ।
ਕਰਜ਼ਾ ਕਿੰਨੇ ਲਿਆ ਸੀਗਾ ਤੇ ਹੁਣ ਹਾਲਾਤ ਕੀ ਹੈ? ਕਿ ਜਿਨ੍ਹਾਂ ਨੇ ਕਰਜ਼ਾ ਲਿਆ ਸੀ, ਤੁਸੀਂ ਲਿਆ ਸੀਗਾ?
ਨਹੀਂ ਜੀ, ਉਹ ਕਰਜ਼ਾ ਸਾਡੀ ਨਨਾਣ ਮੇਰੀ ਲਿਆ ਸੀ ਤੇ ਆਂਦੇ ਸੀ ਅਸੀਂ ਚਾਰ ਲੱਖ ਦੇ ਬਜਾਏ ਅਸੀਂ ਤੈਨੂੰ ਲੱਖ ਨਾਲ ਵੱਧ ਦੇਵਾਂਗੇ।
ਫੇਰ?
ਤੇ ਫਿਰ ਉਹ ਲੱਖ ਛੱਡ ਤੇ ਤੇ ਅਸਲ ਉਤਾਰਦੇ ਹੀ ਨਹੀਂ ਹੁਣ ਆਂਦੇ ਨੇ।
ਕਹਿੰਦੇ ਹੈ ਕਿ ਗਰੀਬੀ, ਬਿਮਾਰੀ ਤੇ ਕਰਜ਼ਾ, ਇਹ ਤਿੰਨ ਚੀਜ਼ਾਂ ਜਿਸ ਘਰ ਦੇ ਵਿੱਚ ਨਹੀਂ ਹੈਗੀਆਂ ਉਹ ਸੁਖੀ ਘਰ ਹੈ। ਇਹਨਾਂ ਦੇ ਵਿੱਚੋਂ ਇੱਕ ਚੀਜ਼ ਵੀ ਕਿਸੇ ਦੇ ਘਰ ਦੇ ਵਿੱਚ ਆ ਜਾਂਦੀ ਹੈ ਤਾਂ ਫਿਰ ਹਾਲਾਤ ਜਿਹੜੇ ਹੈ ਉਹ ਬਦ ਤੋਂ ਬੱਤਰ ਹੋ ਜਾਂਦੇ ਆ। ਅੱਜ ਜਿੱਥੇ ਅਸੀਂ ਪਹੁੰਚੇ ਹਾਂ, ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਇੱਥੇ ਇਹ ਸਾਰਾ ਕੁਝ ਹੀ ਹੈ, ਗਰੀਬੀ ਵੀ ਹੈ, ਬਿਮਾਰੀ ਵੀ ਹੈ ਤੇ ਕਰਜ਼ਾ ਵੀ ਹੈ। ਤੇ ਇਸ ਤੋਂ ਵੀ ਜ਼ਿਆਦਾ ਜੋ ਸ਼ਖਸ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਚਾਰ ਬੇਟੀਆਂ ਉਸ ਦੀਆਂ ਔਰ ਬੀਤੇ ਦੋ ਸਾਲਾਂ ਤੋਂ ਇਹ ਸ਼ਖਸ ਮੰਜੇ ਤੇ ਪਿਆ। ਕਾਰਨ ਕੀ ਹੈ, ਇਹ ਵੀ ਜਾਣਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਘਰ ਦੀਆਂ। ਬਲਾਕੀ ਵਾਲਾ ਪਿੰਡ ਹੈ, ਬਲਾਕੀ ਵਾਲਾ ਪਿੰਡ ਮੌਜੂਦ ਹੈ ਇਸ ਸਮੇਂ। ਇਹ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਇੱਕ ਸ਼ਖਸ ਜੋ ਦਿਹਾੜੀ ਦੱਪਾ ਕਰਦਾ ਸੀ, ਬੀਤੇ ਦੋ ਸਾਲਾਂ ਤੋਂ ਮੰਜੇ ਤੇ ਪਿਆ ਔਰ।
ਦੋ ਆਪਰੇਸ਼ਨ ਇਸ ਦੇ ਹੋ ਚੁੱਕੇ ਹੈ। ਹਾਦਸਾ ਹੁੰਦਾ ਹੈ, ਇੱਕ ਵਾਰ ਨਹੀਂ ਬਲਕਿ ਦੋ ਵਾਰ ਹਾਦਸਾ ਹੁੰਦਾ ਹੈ ਔਰ ਹਾਦਸੇ ਦੇ ਦੌਰਾਨ ਜਿਹੜਾ ਹੈ ਇਸ ਦੀ ਲੱਤ ਜਿਹੜੀ ਹੈ ਉਹ ਦੋ ਥਾਂ ਤੋਂ ਫ੍ਰੈਕਚਰ ਹੋ ਜਾਂਦੀ ਹੈ ਔਰ ਇਹ ਫ੍ਰੈਕਚਰ ਜਿਹੜਾ ਹੈ ਉਹ ਇੰਨਾ ਭਿਆਨਕ ਹੁੰਦਾ ਹੈ ਕਿ ਇਸ ਦੇ ਦੋ ਆਪਰੇਟ ਹੋ ਚੁੱਕੇ ਹੈ, ਸਰੀਆ ਪੈ ਗਿਆ ਲੱਤ ਦੇ ਵਿੱਚ, ਰੋਡ ਪੈ ਗਈ ਹੈ, ਲੇਕਿਨ ਹਜੇ ਤੱਕ ਇਹ ਬੰਦਾ ਬੀਤੇ ਦੋ ਸਾਲਾਂ ਤੋਂ ਚੱਲ ਫਿਰ ਨਹੀਂ ਸਕਦਾ ਔਰ ਹੁਣ ਡਾਕਟਰਾਂ ਨੇ ਇੱਕ ਹੋਰ ਆਪਰੇਸ਼ਨ ਕਹਿ ਦਿੱਤਾ ਹੈ। ਤਾਂ ਕੀ ਹੈ ਇਹਨਾਂ ਦੇ ਹਾਲਾਤ, ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਜਾਣਾਂਗੇ ਕੀ ਕਹਿਣਾ ਚਾਹੁੰਦੇ ਆ। ਜੀ ਭਾਜੀ, ਕੀ ਨਾਂ ਹੈ ਤੁਹਾਡਾ?
ਸਤਪਾਲ ਸਿੰਘ ਜੀ।
ਸਤਪਾਲ ਸਿੰਘ ਜੀ, ਕੀ ਸ- ਅਹ ਸਮੱਸਿਆ ਜੀ?
ਸਮੱਸਿਆ ਹੈ ਜੀ, ਮੇਰਾ ਐਕਸੀਡੈਂਟ ਹੋਇਆ ਸੀ ਦੋ ਵਾਰੀ ਜੀ।
ਹੂੰ।
ਦੋ ਵਾਰੀ ਆਪਰੇਸ਼ਨ ਹੋ ਗਿਆ ਤੇ ਹੁਣ ਫਿਰ ਤੀਜੀ ਵਾਰ ਡਾਕਟਰ ਕਹਿੰਦੇ ਨੇ ਵੀ ਤੇਰਾ ਫਿਰ ਆਪਰੇਸ਼ਨ ਹੋਣਾ ਹੈ।
ਹੂੰ।
ਦੋ ਵਾਰ ਐਕਸੀਡੈਂਟ ਕਲੂਜ਼ਰ ਗੱਡੀ ਵੱਜੀ ਸੀ ਜੀ।
ਐਕਸੀਡੈਂਟ ਕਿਵੇਂ ਹੋਇਆ ਸੀ? ਹੂੰ।
ਮੈਂ ਰੋਡ ਪਾਰ ਕਰਨ ਲੱਗਿਆ ਸੀ, ਰੋਡ ਪਾਰ ਕਰ ਚੁੱਕਿਆ ਸੀ।
ਤੁਸੀਂ ਕਹਿੰਦੇ ਸੀ ਤੁਸੀਂ ਕਿੰਦੇ ਤੇ ਸੀ?
ਮੈਂ ਬਾਈਕ 'ਤੇ ਸੀ ਜੀ।
ਬਾਈਕ ਤੇ ਸੀ, ਅੱਛਾ।
ਹਾਂਜੀ, ਮੈਂ ਰੋਡ ਪਾਰ ਕਰ ਗਿਆ ਅਤੇ ਉਸ ਉਪਰੰਤ ਅੱਗੋਂ ਅਠਾਰਾਂ ਟਾਇਰ ਟਰਾਲਾ ਆ ਰਿਹਾ ਸੀ, ਉਹਦੇ ਉਹ ਕ੍ਰੋਸ ਕਰਕੇ ਉਹਨੂੰ ਗੱਡੀ ਆ ਰਹੀ ਸੀ ਅਤੇ ਮੈਂ ਮੈਨੂੰ ਤਾਂ ਵਿਖੀ ਨਹੀਂ ਗਈ। ਮੈਂ ਜਦੋਂ ਕ੍ਰੋਸ ਕਰਕੇ ਪਾਰ ਪਹੁੰਚਿਆ, ਉਹਨੇ ਮੈਨੂੰ ਚੱਕ ਤਾ ਜਾਂ ਹੀ ਬੜੀ ਸਪੀਡ 'ਚ ਉਹ ਵੱਜੀ ਸੀ ਗੱਡੀ ਜੀ।
ਹੂੰ।
ਅਤੇ ਇਸ ਇਸ ਨਾਲ ਮੇਰੇ ਸਿਰ ਦੇ ਵਿੱਚ ਵੀ ਸੱਟ ਵੱਜ ਗਈ ਅਤੇ ਲੱਤ ਜੋ ਦੋ ਜਗ੍ਹਾ ਤੋਂ ਫ੍ਰੈਕਚਰ ਹੋ ਗਈ ਜੀ।
ਹੂੰ। ਹੂੰ।
ਅਤੇ ਕੰਮ ਮਜ਼ਦੂਰੀ ਕਰਦੇ ਹਾਂ ਜੀ।
ਕੰਮ ਕੀ ਕਰਦੇ ਸੀ ਤੁਸੀਂ? ਹੂੰ। ਹੁਣ ਤੁਸੀਂ ਅ, ਇਸ ਤਰ੍ਹਾਂ ਮੰਜੇ ਤੇ ਕਿੰਨੇ ਚਿਰ ਤੋਂ?
ਦੋ ਸਾਲ ਤੋਂ ਉੱਪਰ ਹੀ ਹੋ ਗਿਆ ਜੀ, ਦੋ ਸਾਲ ਅਤੇ ਦੋ ਕੁ ਮਹੀਨੇ ਹੋ ਗਏ ਜੀ।
ਤੇ ਚੱਲ ਫਿਰ ਨਹੀਂ ਸਕਦੇ?
ਨਹੀਂ ਚੱਲਿਆ ਜਾਂਦਾ ਜੀ, ਵਾਕਰ ਨਾਲ ਵੀ ਨਹੀਂ ਤੁਰਿਆ ਜਾਂਦਾ ਜੀ।
ਹੂੰ। ਅੱਛਾ, ਵਾਕਰ ਨਾਲ ਵੀ ਨਹੀਂ ਤੁਰ ਸਕਦੇ।
ਹਾਂਜੀ।
ਠੀਕ ਹੈ, ਤੇ ਹੁਣ ਕੀ ਡਾਕਟਰਾਂ ਨੇ ਦੱਸਿਆ?
ਹੁਣ ਡਾਕਟਰਾਂ ਨੇ ਦੱਸਿਆ ਵੀ ਜੀ ਦੁਬਾਰਾ ਆਪਰੇਸ਼ਨ ਹੋਣਾ ਹੋਵੇਗਾ ਜੀ।
ਹੂੰ।
ਥੱਲੇ ਵਾਲੀ ਪਲੇਟ ਨਿਕਲ ਜਾਏਗੀ, ਉੱਪਰਲੀ ਰਾਡ ਫ੍ਰੈਕਚਰ ਜਿਹੜੀ ਇਹ ਫਿਰ ਦੁਬਾਰਾ ਫਿਰ ਰਾਡ ਪਵੇਗੀ ਜੀ ਇਹਦੇ ਵਿੱਚ।
ਹੂੰ। ਅੱਛਾ, ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਚਾਰ ਬੱਚੇ ਆ ਜੀ।
ਹੂੰ। ਕੁੜੀਆਂ?
ਹਾਂਜੀ, ਚਾਰ ਕੁੜੀਆਂ ਜੀ ਅਤੇ ਇੱਕ ਕਾਕਾ ਜੀ।
ਹੂੰ। ਪੜ੍ਹਦੇ ਬੱਚੇ?
ਹਾਂਜੀ, ਪੜ੍ਹਦੇ ਆ ਜੀ। ਚਾਰ ਕੁੜੀਆਂ ਵੱਡੀਆਂ ਜੀ, ਕਾਕਾ ਸਭ ਤੋਂ ਛੋਟਾ ਹੈ ਜੀ।
ਹੂੰ। ਬੇਟੀ ਨਾਲ ਬੈਠੀ?
ਹਾਂਜੀ ਹਾਂਜੀ।
ਕੀ ਨਾਂ ਹੈ ਪੁੱਤਰ?
ਗਗਨਦੀਪ ਕੌਰ।
ਹੂੰ। ਕੀ ਕਹਿਣਾ ਚਾਹੁੰਦੇ ਹੋ, ਕੀ ਗੱਲ ਹੋਈ ਪਾਪਾ ਨੂੰ?
ਪਾਪਾ ਦਾ ਐਕਸੀਡੈਂਟ ਹੋਇਆ, ਗੱਡੀ ਜ਼ੋਰ ਦੇ ਵਿੱਚ ਵੱਜੀ।
ਹੂੰ।
ਜੀ ਮੇਰੇ ਪਾਪਾ ਦਾ ਇਲਾਜ ਕਰਨ ਤਾਈਂ ਪੈਸੇ ਨਹੀਂ ਹੈ।
ਹੂੰ। ਕੀ
ਵੱਧ ਤੋਂ ਵੱਧ ਬੇਨਤੀ ਕੀਤੀ ਜਾਂਦੀ ਹੈ ਕਿ ਮੇਰੇ ਪਾਪਾ ਦਾ ਇਲਾਜ ਕਰਨ ਤਾਈਂ ਕੋਈ ਹਾਲੇ ਤਾਈਂ ਪੈਸੇ ਨਹੀਂ ਗੇ।
ਹੂੰ। ਕਿੰਨੀ ਉਮਰ ਹੈ ਤੁਹਾਡੀ?
ਬਾਰਾਂ।
ਕਿਹੜੀ ਕਲਾਸ ਪੜ੍ਹਦੇ?
ਛੇਵੀਂ।
ਛੇਵੀਂ 'ਚ?
ਹਾਂਜੀ।
ਪਾਪਾ ਕਦੋਂ ਤੋਂ ਮੰਜੇ ਤੇ ਬੈਠੇ?
ਦੋ।
ਹੂੰ।
ਦਿਲ ਕਰਦਾ ਵੀ ਪਾਪਾ ਤੁਰਨ ਫਿਰਨ?
ਹਾਂਜੀ। ਹਾਂਜੀ।
ਹੂੰ, ਫਿਰ ਕਿਉਂ ਨਹੀਂ ਹੋ ਰਿਹਾ?
ਜੀ, ਇਲਾਜ ਤੇ ਪੈਸੇ ਨਹੀਂ, ਇਲਾਜ ਕਰਾਉਣਾ। ਡਾਕਟਰਾਂ ਨੇ ਕਿਹਾ ਇੱਕ ਹੋਰ ਆਪਰੇਸ਼ਨ ਹੋਣਾ।
ਆਪਰੇਸ਼ਨ ਹੋਣਾ?
ਹਾਂਜੀ।
ਹਾਂਜੀ ਬੇਟੇ, ਤੁਹਾਡਾ ਕੀ ਨਾਂ ਹੈ?
ਪਾਇਲ ਰਾਣੀ।
ਕੀ ਦਿੱਕਤ ਹੋਈ?
ਪਾਪਾ ਦੇ ਨਾ ਐਕਸੀਡੈਂਟ ਹੋਇਆ ਸੀ ਅਤੇ ਪਾਪਾ ਦੇ ਲੱਤ ਦੋ ਜਗ੍ਹਾ ਤੋਂ ਫਰੈਕਚਰ ਹੋ ਗਈ ਸੀ।
ਹੂੰ।
ਦੋ ਵਾਰੀ ਵੀ ਦੋ ਵਾਰੀ ਆਪਰੇਟ ਕਰਾ ਲਿਆ ਸੀ ਅਤੇ ਹੁਣ ਤੀਜੀ ਵਾਰੀ ਵੀ ਡਾਕਟਰ ਕਹਿੰਦੇ ਆ ਕਿ ਆਪਰੇਟ ਹੋਵੇਗਾ ਅਤੇ ਸਾਨੂੰ ਇਸ ਲਈ ਸਾਨੂੰ ਪੈਸੇ ਦੀ ਜ਼ਰੂਰਤ ਹੈ, ਸਾਡੀ ਕੋਈ ਮਦਦ ਕਰ ਸਾਡੀ ਮਦਦ ਕਰ ਸਕੋ।
ਹੂੰ।
ਅਸੀਂ ਇਹ ਬੇਨਤੀ ਕਰਨੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਮੇਰੇ ਪਾਪਾ ਤੋਂ ਟੁਰਿਆ ਵੀ ਨਹੀਂ ਜਾਂਦਾ। ਅੱਗੇ ਪਾਪਾ ਕੰਮ ਮਜ਼ਦੂਰੀ ਕਰਦੇ ਸੀ ਅਤੇ ਉਸ ਤੋਂ ਬਾਅਦ ਇਸ ਐਕਸੀਡੈਂਟ ਹੋਇਆ ਸੀ ਅਤੇ ਉਹ ਤੋਂ ਬਾਅਦ ਤੁਰ ਵੀ ਨਹੀਂ ਸਕਦੇ, ਮੰਜੇ 'ਤੇ ਪਏ ਨੇ, ਦੋ ਸਾਲ ਹੋ ਗਏ ਨੇ। ਅਤੇ ਅਸੀਂ ਵੀ ਚਾਰ ਭੈਣਾਂ ਪੜ੍ਹਦੀਆਂ ਆ ਸਕੂਲੇ ਅਤੇ ਸਾਡੇ ਤੋਂ ਪੜ੍ਹਾਈ ਵੀ ਵੀ ਨਹੀਂ ਕਰਾ ਸਕਦੇ ਅਤੇ ਸਾਡੀ ਮਦਦ ਕੀਤੀ ਜਾਵੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਲਈ ਮਦਦ ਕਰਨ। ਮੇਰੇ ਪਾਪਾ ਤੋਂ ਵੀ ਨਹੀਂ ਤੁਰਿਆ ਜਾਂਦਾ, ਮੰਮਾ ਵੀ ਮਜ਼ਦੂਰੀ ਕਰਦੇ ਆ ਸਕੂਲ 'ਚ। ਇਸ ਲਈ ਅਸੀਂ ਕਹਿੰਦੇ ਸਾਡੀ ਮਦਦ ਕੀਤੀ ਜਾਵੇ।
ਜੀ, ਤਾਂ ਇੱਕ ਵਾਰੀ ਝਾਤ ਮਾਰ ਲੈਂਦੇ ਹਾਂ ਘਰ ਤੇ। ਘਰ ਜੇ ਕਹਿ ਲਈਏ ਤਾਂ ਛ- ਅ, ਛੱਤਾਂ ਜਿਹੜੀਆਂ ਉਹ ਕੱਚੀਆਂ ਹੈਗੀਆਂ। ਪਰਿਵਾਰ ਦੇ ਵਿੱਚ ਇਹ ਚਾਰ ਬੱਚੀਆਂ ਦੇ ਮੰਮੀ ਨੇ, ਦਾਦੀ ਬੈਠੇ ਆ ਨਾਲ, ਔਰ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾ ਲੈਂਦੇ ਆ। ਘਰ ਦੇ ਵੀ ਕੋਈ ਬਹੁਤੇ ਚੰਗੇ ਨਹੀਂ ਹੈਗੇ, ਕੱਚੇ ਕੱਚਾ ਮਕਾਨ ਹੈਗਾ, ਵਿਹੜੇ ਦੇ ਵਿੱਚ ਹੀ ਇਹਨਾਂ ਨੇ ਰਸੋਈ ਜਿਹੜੀ ਆ ਉਹ ਬਣਾਈ ਹੋਈ ਹੈ। ਤਾਂ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੋਏ ਆ। ਤਾਂ ਪਿੰਡ ਵਾਸੀਆਂ ਨੇ ਹਾਲਾਂਕਿ ਇਹਨਾਂ ਦੀ ਮਦਦ ਆਪਣੇ ਪੱਧਰ ਤੇ ਕੀਤੀ ਹੈ, ਲੇਕਿਨ ਫਿਰ ਵੀ ਹਾਲਾਤ ਜਿਹੜੇ ਆ ਉਹ ਇੰਨੇ ਮਾੜੇ ਆ ਕਿ ਹੁਣ ਆਪਰੇਸ਼ਨ ਜੋਗੇ ਪੈਸੇ ਨਹੀਂ ਹੈਗੇ। ਤਾਂ ਪਿੰਡ ਦੇ ਸਰਪੰਚ ਸਾਹਿਬ ਵੀ ਇੱਥੇ ਮੌਜੂਦ ਹੈਗੇ ਆ, ਹੋਰ ਵੀ ਸ- ਮੌਜੀ ਸੱਜਣ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅ, ਪੂਰੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦਾ ਹਾਲ ਆਹ ਤੁਸੀਂ ਕਰ ਵੇਖ ਹੀ ਲਓ, ਬਹੁਤ ਬੁਰਾ ਹਾਲ ਹੈ ਇਹਨਾਂ ਦਾ। ਇਹਨਾਂ ਤੇ ਪੰਜ ਲੱਖ ਦਾ ਕਰਜ਼ਾ ਸੀ ਜਿਹੜਾ ਕਿ ਹੁਣ ਨੌ ਦਸ ਲੱਖ ਹੋ ਚੁੱਕਿਆ ਹੈ।
ਹੂੰ ਹੂੰ
ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਇੱਕ ਵਾਰੀ ਆਪਰੇਟ ਪਿੰਡ ਚੋਂ ਪੈਸੇ ਇਕੱਠੇ ਕਰਕੇ ਇੱਕ ਵਾਰੀ ਆਪਰੇਟ ਕਰਾ ਚੁੱਕੇ ਹਾਂ। ਹੁਣ ਦੂਜੀ ਵਾਰੀ ਦੂਜੀ ਵਾਰੀ ਵੀ ਆਪਰੇਟ ਫਿਰ ਆਪੇ ਇਹਨਾਂ ਕਰਾਇਆ, ਹੁਣ ਫਿਰ ਆਪਰੇਟ ਹੋਣਾ ਇਹਨਾਂ ਦਾ, ਜਿਹਦੇ 'ਤੇ ਘ- ਘੱਟ ਤੋਂ ਘੱਟ ਡੇਢ ਲੱਖ ਰੁਪਏ ਖਰਚਾ ਆਵੇਗਾ ਜਿਹਦੇ 'ਤੇ।
ਕਿੰਨਾ ਖਰਚਾ? ਹੂੰ
ਅਤੇ ਉਹ ਹੁਣ ਇਹਨਾਂ ਕੋਲ ਤਾਂ ਰੁਪਈਆ ਵੀ ਨਹੀਂ ਹੈਗਾ, ਇੱਕ ਰੁਪਈਆ ਵੀ।
ਹੂੰ
ਜੇ ਇਹਨਾਂ ਨੂੰ ਦਰਦ ਹੁੰਦਾ ਹੈ ਤਾਂ ਡਿਕਲੋ ਦੀ ਗੋਲੀ ਲੈਂਦੇ ਨੇ, ਉਹਦੇ ਨਾਲ ਹੀ ਆਪਣਾ ਦਰਦ ਮ- ਖਤਮ ਕਰਦੇ ਨੇ।
ਹੂੰ।
ਬਸ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਬੁਰਾ ਹਾਲ ਹੈ ਜੀ ਇਹਨਾਂ ਦਾ। ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਹੈ।
ਹਰੀਸ਼ ਜੀ, ਕਰਜ਼ੇ ਵਾਲਾ ਕੀ ਸਿਸਟਮ ਹੈ ਜਿਹੜਾ ਦੱਸ ਰਹੇ?
ਕਰਜ਼ਾ ਜੀ ਤਨੇਜਾ ਸਾਹਿਬ, ਪਹਿਲਾਂ ਤਾਂ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਤੇਈ ਮਾਰਚ ਨੂੰ ਸਾਡੇ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਵੱਲੋਂ ਸਾਡੇ ਇੱਕ ਸੈਮੀਨਾਰ ਲੱਗਿਆ ਸੀਗਾ ਇਸ ਲਾਗੇ, ਇੱਥੇ ਲਾਗੇ ਗੁਰਦੁਆਰਾ ਸਾਹਿਬ।
ਹੂੰ
ਉੱਥੇ ਮੈਂ ਕੁਛ ਸਪੀਚ ਕਰ ਰਿਹਾ ਸੀਗੇ ਤੇ ਸਰਪੰਚ ਸਾਹਿਬ ਨੇ ਦੱਸਿਆ ਵੀ ਇਹਨਾਂ ਦਾ ਕਰਜ਼ਾ ਹੈਗਾ ਲਗਭਗ ਇਹਨਾਂ ਨੇ ਚਾਰ ਲੱਖ ਕੁਛ ਰੁਪਈਏ ਲਿਆ ਸੀਗਾ, ਜੋ ਕਿ ਇਹਨਾਂ ਦੇ ਸਿਸਟਰ ਹੈਗੇ ਸੀਗੇ, ਇਹ ਛੋਟੇ ਛੋਟੇ ਹੈਗੇ ਸੀ, ਉਹਨਾਂ ਨੇ ਲਿਆ ਸੀ ਕਿ ਇਹਨਾਂ ਨੇ ਫਾਦਰ ਸਾਹਿਬ ਨੇ ਕਰਜ਼ਾ ਲੈ ਕੇ ਦਿੱਤਾ ਸੀ, ਇਹਨਾਂ ਨੂੰ ਪਤਾ ਨਹੀਂ ਸੀ ਲਾਉਣ।
ਹੂੰ
ਉਹ ਚੱਲਦਾ ਚੱਲਦਾ ਅੱਜ ਜਿਵੇਂ ਨੌ ਲੱਖ ਦੇ ਕੁਛ ਰੁਪਏ ਰੁਪਈਏ ਹੋ ਗਿਆ ਸੀਗਾ। ਇਹ ਕਹਿੰਦੇ ਵੀ ਆਪਾਂ ਕੇਸ ਲਗਵਾਉਣਾ ਲੋਕ ਅਦਾਲਤ 'ਚ। ਜਿਸ ਟਾਈਮ ਆ ਕੇ ਘਰ ਮੈਂ ਦੇਖਿਆ ਘਰ ਤਾਂ ਵੀ ਜਿਸ ਤਰ੍ਹਾਂ ਮੈਨੂੰ ਮਹਿਸੂਸ ਹੋਇਆ, ਜਿਸ ਤਰ੍ਹਾਂ ਤੁਸੀਂ ਗਏ ਸੀਗੇ, ਅੱਜ ਮੈਂ ਵੀ ਉਹ ਦੁਬਾਰਾ ਫਿਰ ਉਸ ਜ਼ਿੰਦਗੀ 'ਚ ਦੁਬਾਰਾ ਤੁਸੀਂ ਕੱਢਿਆ ਮੈਨੂੰ, ਮੈਂ ਤੁਹਾਡਾ thanks ਕਰਦਾ। ਜਿੰਨਾ ਸਾਰਿਆਂ ਨੇ ਕੱਢਾ ਉਹਨਾਂ ਦਾ ਮੈਂ ਬਾਰ-ਬਾਰ thanks ਕਰਦਾ। ਵੀ ਮੈਨੂੰ ਗੱਲ ਮਹਿਸੂਸ ਹੋਈ ਵੀ ਚਾਰ ਬੇਟੀਆਂ ਨੇ, ਇੱਕ ਬੇਟਾ ਹੈ ਤੇ ਇਹਦੇ ਵਿੱਚ ਵੀ ਇੱਕ ਨਾ ਤਾਂ ਇਹ ਤੁਰ ਫਿਰ ਸਕਦਾ, ਆਪਰੇਟ ਕਰਾਉਣਾ, ਦਵਾਈ ਜੋਗੇ ਪੈਸੇ ਹੈ ਨਹੀਂ ਗੇ।
ਹੂੰ
ਜਦੋਂ ਦੇਖਿਆ ਮੈਂ ਪੁੱਛਿਆ ਦਵਾਈ, ਕਹਿੰਦਾ ਦਵਾਈ ਜੋਗੇ ਪੈਸੇ ਹੈ ਨਹੀਂ ਗੇ, ਵੀ ਸੰਧੂ ਹਸਪੀਟਲ ਦਵਾਈ ਸਾਡੀ ਚੱਲਦੀ ਹੈ।
ਹੂੰ
ਤੇ ਮੈਂ ਕਿਹਾ ਕਾਰਨ, ਕਹਿੰਦਾ ਜੀ ਅਸੀਂ ਡਿਕਲੋ ਗੋਲੀ ਲੈਂਦੇ ਇੱਕ। ਮੈਂ ਉਹਨੂੰ ਦੱਸਿਆ ਬ੍ਰਦਰ ਵੀ ਮੈਂ ਡਿਕਲੋ ਗੋਲੀ ਖਾਂਦਾ ਸੀ ਤਾਂ ਮੇਰੇ ਗੁਰਦੇ ਡੈੱਡ ਹੋ ਗਏ ਨੇ, ਤੁਸੀਂ ਇਹ ਬਹੁਤ ਮਾੜੀ ਹੈ।
ਹੂੰ ਡੈਡ ਹੋ ਗਏ, ਬਹੁਤ ਮਾੜੀ।
ਮੈਨੂੰ ਗੱਲ ਥੋੜ੍ਹੀ ਜਿਹੀ ਮਹਿਸੂਸ ਹੋਈ, ਮੈਂ ਤੁਹਾਡੇ ਨਾਲ ਸੰਪਰਕ ਕੀਤਾ ਵੀ ਆਪਾਂ ਚਲੋ ਇਹਨਾਂ ਦਾ ਜਿੰਨਾ ਫਾਇਦਾ ਹੋ ਸਕੇ। ਮੈਂ ਬੇਨਤੀ ਕਰਨਾ ਜਿੰਨੇ ਮੇਰੇ ਵੀਰ ਔਨਲਾਈਨ ਦੇਖ ਰਹੇ ਨੇ, ਕਿਸੇ ਕੋਲ ਸੌ, ਪੰਜਾਹ, ਵੀਹ, ਦਸ ਪੁੱਜਦੇ ਨੇ, ਇਹ ਗਰੀਬ ਦੀ ਹੈਲਪ ਹੋ ਸਕੇ ਤਾਂ ਕਿ ਇਹਨਾਂ ਨੂੰ ਕੋਈ ਇਨਫੈਕਸ਼ਨ ਨਾ ਹੋਵੇ, ਇੱਦਾਂ ਦਾ ਕੋਈ ਕਾਰਨ ਨਾ ਬਣੇ ਉਹ, ਕਿਉਂਕਿ ਬਹੁਤ ਕ- ਕਾਰਨ ਵੱਡਾ ਹੈ।
ਹੂੰ
ਜਿਹੜਾ ਆਪਾਂ ਦੇਖ ਲੈਂਦੇ ਹਾਂ ਵੀ ਇੰਨਾ ਵੱਡਾ ਕਾਰਨ, ਜਿਹੜੇ ਇੱਕ ਸੱਠ ਸੱਤਰ ਹਜ਼ਾਰ ਰੁਪਈਆ ਆਪਰੇਟ ਨਿਕਲ, ਉਹ ਉੱਥੋਂ ਕਿੱਥੋਂ ਪ੍ਰੋਜੈਕਟ ਕਰ ਸਕਣਗੇ?
ਹੂੰ
ਵੀ ਇਹ ਸਾਰਿਆਂ ਨੂੰ ਬੇਨਤੀ ਹੈ ਵੀ ਆਪਦਾ ਇਹ ਘੱਟੋ ਘੱਟ ਸੱਤਰ ਅੱਸੀ ਹਜ਼ਾਰ ਰੁਪਈਆ ਲੱਗਣਾ ਹੈ, ਕਿਉਂਕਿ ਉਵੇਂ ਤਾਂ ਤੁਰਨੇ ਲੱਗ ਪੈਣਗੇ। ਘੱਟੋ ਘੱਟ ਛੇ ਮਹੀਨੇ ਤਾਂ ਇਹਨਾਂ ਨੂੰ ਪਰਿਵਾਰ ਪਾਲਣ ਵਾਸਤੇ ਵੀ ਚਾਹੀਦੇ ਨੇ। ਜੋ ਮਾਤਾ ਨੂੰ ਗੱਲ, ਮਾਤਾ ਕਹਿੰਦੀ ਮੇਰੀ ਪੰਦਰਾਂ ਸੌ ਪੈਨਸ਼ਨ ਆਉਂਦੀ, ਉਹ ਵੀ ਹਾਲੀ ਪੈਨਸ਼ਨ ਨਹੀਂ ਆਈ। ਤੇ ਇਹ ਜਿਹੜੇ ਇਹਨਾਂ ਦੇ ਭੈਣ ਜੀ ਨੇ, ਉਹ ਵੀ ਆਪਣੇ ਸਕੂਲ 'ਚ ਗੁਜ਼ਾਰਾ ਕਰਦੇ ਆ, ਪੰਤਾਲੀ ਸੌ ਰੁਪਇਆ ਬਣਦਾ ਜੀ। ਤੇ ਦੇਖੋ ਤੁਸੀਂ ਉਹ ਕਿਵੇਂ ਗੁਜ਼ਾਰਾ ਹੋ ਸਕਦਾ।
ਹੂੰ
ਔਰ ਤੁਸੀਂ ਮੈਂ ਕੈਮਰਾ ਉਹਨਾਂ ਨੂੰ, ਹਾਂ, ਪੰਜ ਬੱਚੇ ਨੇ, ਉਹ ਦੇਖੋ ਛੱਤ ਡਿੱਗਣ ਵਾਲੀ ਹੋਈ ਪਈ ਹੈ ਜੀ।
ਪੰਜ ਬੱਚੇ।
ਉਹ ਬਹੁਤ ਮਹਿਸੂਸ ਮੈਨੂੰ ਹੋ ਰਿਹਾ ਇਸ ਗੱਲ ਦਾ।
ਹੂੰ ਬਾਕੀ ਡੇਢ ਡੇਢ ਲੱਖ ਰੁਪਏ ਦੇ ਕਰੀਬ ਹੋ ਗਿਆ।
ਹਾਂਜੀ, ਇਸ ਵਾਸਤੇ ਹਾਂਜੀ, ਡੇਢ ਲੱਖ ਦੇ ਕਰੀਬ ਕਰਦਾ ਵੀ ਜੋ ਵੀਰ ਦਾਨੀ ਸੱਜਣ, ਮੈਂ ਅੱਗੇ ਵੀ ਬੇਨਤੀ ਕੀਤੀ ਸਾਰਿਆਂ ਦਾ ਹੁਣ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਜਿਹੜੇ ਅੱਗੇ ਅ, ਦਵਾਈਆਂ ਦਾ ਲੰਗਰ ਲਾ ਰਹੇ ਨੇ। ਜਿਵੇਂ ਮੈਂ ਸਾਰਿਆਂ ਦਾ, ਜਿਵੇਂ ਸਾਰੇ ਆਪਣੇ ਹੈਗੇ ਨੇ ਆਨਲਾਈਨ ਆਪਣੇ ਅ, ਨਾਮਧਾਰੀ, ਜੋ ਉਹਨਾਂ ਦੀ ਸੰਸਥਾ ਬਣੀ ਹੈ, ਸਾਰੇ ਵੀਰ ਜਿਹੜੇ ਆਪਣੇ ਸੰਸਥਾ ਬਣੀ ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ।
ਹੂੰ
ਤੁਸੀਂ ਜੋ ਕਿ ਆਪਣੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿਹਾ ਸੀਗਾ ਵੀ ਆਪਾਂ ਉਹਨਾਂ ਨੇ ਉਹਨਾਂ ਦੀ ਛਤਰ ਛਾਇਆ ਹੇਠ ਆਪਾਂ ਉਹ ਸੇਵਾ ਕਰੀਏ, ਜੋ ਗਰੀਬ ਪਰਿਵਾਰ ਹੈ ਉਹਨਾਂ ਦੀ ਹੈਲਪ ਕਰੀਏ। ਇੱਕ ਛੋਟੀ ਜਿਹੀ ਬੇਨਤੀ ਦੇਖਣ ਨੂੰ ਮਿਲਿਆ ਸੀ ਧੰਨ ਧੰਨ ਸ਼੍ਰੀ ਗੁਰੂ, ਮੈਂ ਇੰਨਾ ਗਿਆਨੀ ਤਾਂ ਹੈ ਨਹੀਂ ਗਾ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰ- ਰਾਮਦਾਸ ਜੀ ਨੇ ਛੋਟੀ ਜਿਹੀ ਕਥਾ ਸੁਣੀ ਸੀ ਵੀ ਉਹ ਇੱਕ ਗਰੀਬ ਪਰਿਵਾਰ ਸੀ, ਗਰੀਬ ਉਹਨਾਂ ਨੂੰ ਘ- ਘਰੋਂ ਕੱਢ ਦਿੱਤਾ ਸੀਗਾ।
ਹੂੰ
ਅੱਜ ਉਹ ਸੱਚੇ ਉਹਦੀ ਮਿਹਰ ਕਿੱਥੇ ਹੋ ਗਈ ਜੀ। ਇਸ ਤਰ੍ਹਾਂ ਉਹਦੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਇੱਥੇ ਵੀ ਮਿਹਰ ਹੋਵੇ ਤੇ ਸ- ਪਰਿਵਾਰ ਸੁੱਖੀ ਸ਼ਾਂਤੀ ਹੋਵੇ ਤੇ ਜੋ ਆਪਣੇ ਘਰ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਦੇਖਭਾਲ ਕਰੇ ਤੇ ਸਾਰਿਆਂ ਦੀ ਉਹ ਆਪਣੇ ਬੱਚਿਆਂ ਨੂੰ ਦੇਖਭਾਲ ਕਰੇ। ਮੈਂ ਸਾਰੇ ਆਨਲਾਈਨ ਦੇਖਣ ਨੂੰ ਰਿਕੁਐਸਟ ਕਰਨਾ, ਜਿੰਨੇ ਕਿਸ ਕਿਸ ਕੋਲ ਪੁੱਜਦਾ ਸੌ ਪੰਜਾਹ, ਉਹ ਵੱਧ ਤੋਂ ਵੱਧ ਸੇਵਾ ਕਰਨ ਤੇ ਆਪਣੇ ਬੱਚਿਆਂ ਦੇ ਮਾਂ ਪਿਓ ਆਪਣਾ ਸਿਰ ਤੇ ਹੋਵੇ ਜੀ। ਧੰਨਵਾਦ ਜੀ।
ਜੀ, ਭੈਣ ਜੀ, ਅ, ਜਿਹੜੀ ਗੱਲ ਦੱਸ ਰਹੇ ਆ ਵੀ ਕਰਜ਼ਾ ਹੈਗਾ ਹੈ ਹਨਾ, ਉਹ ਕਰਜ਼ਾ ਕਿੰਨੇ ਲਿਆ ਸੀਗਾ ਤੇ ਹੁਣ ਹਾਲਾਤ ਕੀ ਹੈ? ਕਿ ਜਿਨ੍ਹਾਂ ਨੇ ਕਰਜ਼ਾ ਲਿਆ ਸੀ, ਤੁਸੀਂ ਲਿਆ ਸੀਗਾ?
ਨਹੀਂ ਜੀ, ਉਹ ਕਰਜ਼ਾ ਸਾਡੀ ਨਨਾਣ ਮੇਰੀ ਲਿਆ ਸੀ।
ਅੱਛਾ।
ਹਾਂਜੀ, ਉਹਨੇ ਸਾਡੇ ਬਾਪੂ ਕੋਲ ਲਿਆ ਸੀ ਕਰਜ਼ਾ ਤੇ ਆਂਦੇ ਸੀ ਅਸੀਂ ਚਾਰ ਲੱਖ ਦੇ ਬਜਾਏ ਅਸੀਂ ਤੈਨੂੰ ਲੱਖ ਨਾਲ ਵੱਧ ਦੇਵਾਂਗੇ।
ਹਾਂ। ਫੇਰ?
ਤੇ ਫਿਰ ਉਹ ਲੱਖ ਛੱਡ ਤੇ ਤੇ ਅਸਲ ਉਤਾਰਦੇ ਹੀ ਨਹੀਂ ਹੁਣ, ਆਂਦੇ ਨੇ ਅਸੀਂ ਕਿੱਥੋਂ ਇਹ ਤਾਰੀਏ ਤੇ ਅਸੀਂ ਖਾਸੀ ਹੁਣ ਕਿੱਥੋਂ ਤਾਰੀਏ ਵੀ।
ਹੁਣ ਕਹਿੰਦੇ ਆ, ਹੁਣ ਕਹਿੰਦੇ ਨੌ ਦਸ ਲੱਖ ਬਣਿਆ ਪਿਆ।
ਹਾਂਜੀ, ਉਹ ਵਿਆਜ ਨਾਲ ਬਣਾ ਪਿਆ।
ਤੁਸੀਂ ਉਹਨਾਂ ਕੋਲੇ ਗਏ ਨਹੀਂ ਕਿ ਵੀ ਤਾਰੋ ਕਰਜ਼ਾ?
ਅਸੀਂ ਅੱਗੇ ਕਹਿੰਦੇ ਰਹੇ, ਸਾਡਾ ਬਾਪੂ ਵੀ ਜਿੰਦਾ ਸੀ, ਉਹ ਵੀ ਕਹਿੰਦਾ ਰਿਹਾ ਤੇ ਹੁਣ ਅਜੇ ਤੱਕ ਦਾ ਹੱਲ ਨਹੀਂ ਕੀਤਾ ਕਿਸੇ ਤਰ੍ਹਾਂ ਦਾ ਵੀ।
ਹੂੰ।
ਤੇ ਮੈਂ ਹੁਣ ਵੀ ਜਦੋਂ ਦਾ ਇਹ ਮੰਜੇ ਤੇ ਪਿਆ, ਮੈਂ ਭਾਵੇਂ ਮਿਹਨਤ ਮਜ਼ਦੂਰੀ ਕਰਕੇ ਬੱਚੇ ਪਾਲਾਂ ਤੇ ਉਹਦੀ ਦਵਾਈ ਆ ਵੀ ਹੁਣ ਗੋਲੀਆਂ ਇੱਥੋਂ ਲੈ ਦੇਈਦਾ, ਖਾ ਛੱਡਦਾ ਤੇ ਬੈਠਾ ਮੰਜੇ ਤੇ।
ਹੂੰ। ਹੂੰ।
ਤੇ ਮੈਂ ਆਦਾ ਸਕੂਲ ਜਾਂਦੀ ਹਾਂ ਤੇ ਉੱਥੇ ਆਦਾ ਝਾੜੂ ਲਾਣੀ ਆ ਤੇ ਉੱਥੇ ਡਿਊਟੀ ਆਦੀ ਦਿੰਦੀ ਹਾਂ।
ਕਿੰਨੇ ਪੈਸੇ ਮਿਲਦੇ ਉੱਥੇ?
ਤਿੰਨ ਹਜ਼ਾਰ ਮਿਲਦਾ ਹੈ।
ਮਹੀਨੇ ਦਾ?
ਹਾਂਜੀ, ਉਹ ਵੀ ਤਿੰਨਾਂ ਮਹੀਨਿਆਂ ਬਾਅਦ ਆਉਂਦੇ ਨੇ ਤਨਖਾਹ, ਤਰ੍ਹਾਂ ਤਨਖਾਹ ਪੈਂਦੀ ਉੱਧਰੋਂ ਹੀ ਆਉਂਦੇ ਨੇ ਤੇ ਫੇਰ ਹੀ ਸਾਡਾ ਹੱਲ ਹੁੰਦਾ।
ਤੇ ਫਿਰ ਗੁਜ਼ਾਰਾ ਕਿਵੇਂ ਚੱਲਦਾ ਬੱਚਿਆਂ ਦਾ?
ਫਿਰ ਐਵੇਂ ਵੀ ਆਦਾ ਬੱਚਿਆਂ ਕੋਲ ਜਿਵੇਂ ਹੁੰਦਾ ਉਵੇਂ ਕਰਦੇ ਪਏ, ਮਾੜਾ ਮੋਟਾ ਦਾ ਬੇਬੇ ਦੀ ਪੈਨਸ਼ਨ ਆ ਜਾਂਦੀ ਸੀ ਮਹੀਨੇ ਬਾਅਦ, ਬਸ ਇਹੋ ਹੀ ਗਾ ਸਾਡੇ ਕੋਲ।
ਹੂੰ। ਹੂੰ।
ਵੀ ਅਸੀਂ ਆਨੇ ਸਾਨੂੰ ਆਦਾ ਤੁਰਦਾ ਫਿਰਦਾ ਰਵੇ, ਠੀਕ ਰਵੇ, ਆਦਾ ਇਹਨਾਂ ਦੇ ਸਿਰ 'ਤੇ ਵੀ ਬੱਚਿਆਂ ਦੇ ਰਵੇ ਤੇ ਆਦਾ ਕਰੇ ਕੋਈ ਠੀਕ ਹੋਵੇ ਤਾਂ ਆਦਾ ਕਰ ਤੇ ਲਿਆਵੇ ਤੇ ਆਦਾ ਉਹਨਾਂ ਨੂੰ ਪਾਲੇ ਵੀ।
ਹੂੰ। ਹੂੰ।
ਫਿਰ ਵੀ ਭੈਣਾਂ ਤਾਂ ਕੋਈ ਵੀ ਨਹੀਂ ਪਾਲ ਸਕਦੀਆਂ ਵੀ ਜਿਵੇਂ ਮੈਂ ਟਾਕਰਾ ਚੱਕੀ ਬੈਠੀ ਹਾਂ ਵੀ ਸਾਰਾ ਘਰ ਦਾ।
ਹੂੰ। ਬਿਲਕੁਲ ਬਿਲਕੁਲ।
ਹਾਂਜੀ।
ਬਿਲਕੁਲ, ਤਾਂ ਘਰ ਦਾ ਮੁਖੀਆ ਜਿਹੜਾ ਹੈ ਉਹ ਮੰਜੇ ਤੇ ਪਿਆ ਹੈ, ਤਾਂ ਸਾਰਾ ਜਿਹੜਾ ਬੋਝ ਹੈ ਪਰਿਵਾਰ ਦਾ ਉਹ ਇਸ ਭੈਣ ਦੇ ਸਿਰ ਤੇ ਹੈ। ਇਹ ਵੀ ਤਿੰਨ ਹਜ਼ਾਰ ਰੁਪਈਆ ਮਹੀਨਾ ਜਿਹੜਾ ਹੈਗਾ ਉਹ ਇਹਨਾਂ ਨੂੰ ਅ, ਮਿਲਦਾ ਹੈ। ਸਕੂਲ ਦੇ ਵਿੱਚ ਝਾੜੂ ਅ, ਕਰਦੇ ਆ, ਉਹ ਵੀ ਤਿੰਨ ਤਿੰਨ ਮਹੀਨਿਆਂ ਬਾਅਦ ਜਿਹੜੇ ਆ ਪੈਸੇ ਆਉਂਦੇ ਆ। ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾਉਂਦੇ ਹਾਂ। ਬੱਚੀ ਅਜੇ ਵੀ ਅ, ਬੈਠੀ ਸਾਈਡ ਤੇ ਦਿਖੀ ਜਾ ਰਹੀ ਹੈ ਔਰ ਨਾਲ ਅ, ਰੋਈ ਜਾ ਰਹੀ ਹੈ। ਬੇਟੇ ਚੁੱਪ ਕਰ ਜਾਓ, ਕੋਈ ਗੱਲ ਨਹੀਂ, ਇਲਾਜ ਹੋ ਜਾਏਗਾ, ਪੈਸੇ ਵੀ ਆ ਜਾਣਗੇ, ਤੇਰੇ ਡੈਡੀ ਠੀਕ ਹੋ ਜਾਣਗੇ, ਰੋਣਾ ਨਹੀਂ ਹੈ, ਠੀਕ ਹੈ? ਠੀਕ ਹੈ, ਪ੍ਰੋਮਿਸ?
ਹਾਂਜੀ ਹਾਂਜੀ।
ਹੁਣ ਨਹੀਂ ਰੋਂਦੇ ਨਾ?
ਨਹੀਂ।
ਹੂੰ। ਤਾਂ ਬਿਲਕੁਲ ਡਾਕਟਰ ਕਹਿੰਦੇ ਆ ਕਿ ਆਪਰੇਟ ਹੋਣਾ ਜ਼ਰੂਰੀ ਹੈਗਾ। ਜੇਕਰ ਆਪਰੇਟ ਨਹੀਂ ਹੁੰਦਾ ਤਾਂ ਫਿਰ ਇਨਫੈਕਸ਼ਨ ਹੋ ਸਕਦੀ ਹੈ, ਜਿੰਦੀ ਵਜ੍ਹਾ ਨਾਲ ਲੱਤ ਵੀ ਕੱਟਣੀ ਪੈ ਸਕਦੀ ਹੈ, ਲਾਈਫ ਥ੍ਰੈਟ ਜਿਹੜਾ ਹੈਗਾ ਉਹ ਵੀ ਹੋ ਸਕਦਾ ਹੈ। ਤਾਂ ਅਪੀਲ ਜਿਹੜੀ ਆ ਉਹ ਅਸੀਂ ਵੀ ਤੁਹਾਨੂੰ ਇਹੀ ਕਰਾਂਗੇ ਕਿ ਅਸੀਂ ਗੁਰਦੁਆਰੇ, ਮੰਦਰ ਜਿੱਥੇ ਕੋਈ ਕਮੀ ਨਹੀਂ ਹੈਗੀ, ਉੱਥੇ ਅਸੀਂ ਬਹੁਤ ਕੁਝ ਦਾਨ ਕਰਦੇ ਹਾਂ। ਅਸੀਂ ਬਾਜ਼ਾਰ ਦੇ ਵਿੱਚ ਬਹੁਤ ਕੁਝ ਖਰਚ ਲੈਂਦੇ ਹਾਂ, ਆਪਦੇ ਉੱਤੇ ਬੜੇ ਪੈਸੇ ਖਰਚਦੇ ਹਾਂ, ਤਾਂ ਕਿਉਂ ਨਾ ਕੁਛ ਨਾ ਕੁਛ ਇਹੋ ਜਿਹੇ ਲੋਕਾਂ ਦੇ ਵਾਸਤੇ ਵੀ ਦਾਨ ਪੁੰਨ ਕਰੀਏ ਤਾਂ ਜੋ ਕਿ ਇਹ ਵੀ ਤੁਹਾਡੇ ਸਾਡੇ ਵਾਂਗੂ ਆਮ ਨੋਰਮਲ ਜੀਵਨ ਜਿਹੜਾ ਹੈਗਾ ਉਹ ਜੀ ਸਕਣ ਔਰ ਇਹ ਚਾਰ ਧੀਆਂ ਦੇ ਸਿਰ 'ਤੇ ਜਿਹੜਾ ਪਿਓ ਦਾ ਸਾਇਆ ਉਹ ਸਦਾ ਬਣਿਆ ਰਵੇ ਔਰ ਇਹ ਬਾਪ ਆਪਣੀਆਂ ਧੀਆਂ ਦਾ ਪਾਲਣ ਪੋਸ਼ਣ ਕਰ ਸਕੇ।
ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਨਹੀਂ ਹੋਏਗੀ ਜਿਸ ਦਿਨ ਇਹ ਸ਼ਖਸ ਆਪਣੇ ਪੈਰਾਂ ਤੇ ਖੜਾ ਹੋ ਜਾਏਗਾ ਔਰ ਆਪਣੀਆਂ ਧੀਆਂ ਦਾ ਬੋਝ ਚੱਕੇਗਾ। ਛੋਟੀਆਂ ਛੋਟੀਆਂ ਬੱਚੀਆਂ ਹੈਗੀਆਂ, ਰਿਕੁਐਸਟ ਕਰ ਰਹੀਆਂ, ਤਾਂ ਅਸੀਂ ਵੀ ਤੁਹਾਨੂੰ ਜਿਹੜਾ ਰਿਕੁਐਸਟ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜੋ ਵੀ ਜਿੰਨੇ ਜੋਗਾ ਕੋਈ ਹੈਗਾ, ਚਾਹੇ ਦਸ, ਵੀਹ, ਪੰਜਾਹ, ਸੌ, ਦੋ ਸੌ, ਹਜ਼ਾਰ, ਜੋ ਵੀ ਕੋਈ ਕਰ ਸਕਦਾ ਹੈ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰੇ। ਸਕਰੀਨ ਦੇ ਉੱਤੇ ਬਾਰਕੋਡ ਜਿਹੜਾ ਹੈਗਾ ਉਹ ਦਿੱਤਾ ਹੋਇਆ, ਗੂਗਲ ਪੇ ਦਾ ਅਕਾਊਂਟ ਨੰਬਰ ਵੀ ਜਿਹੜਾ ਅਸੀਂ ਉਹ ਵੀ ਪਾ ਦਾਂਗੇ ਔਰ ਤੁਸੀਂ ਹੈਲਪ ਜ਼ਰੂਰ ਕਰੋ। ਪਿੰਡ ਜਿਹੜਾ ਹੈਗਾ ਇਹ ਤੁਹਾਨੂੰ ਦੱਸ ਦਿੰਨੇ ਆ, ਜਲਾਲਾਬਾਦ ਦੇ, ਅ, ਅ, ਕੀ ਨਾਂ ਸੀ ਪਿੰਡ ਦਾ? ਬਲਾਕੀ ਵਾਲਾ। ਬਲਾਕੀ ਵਾਲਾ, ਛੋਟਾ ਵੱਡਾ ਇੱਕੋ ਹੀ ਹੈ ਪਿੰਡ ਬਲਾਕੀ ਵਾਲਾ, ਜਲਾਲਾਬਾਦ, ਅ, ਸਿੱਧੂ ਵਾਲਾ ਦੇ ਬਿਲਕੁਲ ਨਾਲ ਬਲਾਕੀ ਵਾਲਾ ਪਿੰਡ ਹੈ ਔਰ ਸਤਨਾਮ ਸਿੰਘ ਬਾਈ ਦਾ ਨਾਮ ਹੈਗਾ ਔਰ ਇਹਨਾਂ ਦੀ ਸਤਪਾਲ ਸਿੰਘ ਇਹਨਾਂ ਦਾ ਨਾਮ ਹੈਗਾ ਔਰ ਇਹਨਾਂ ਦੀ ਹੈਲਪ ਜਿਹੜੀ ਹੈ ਉਹ ਜ਼ਰੂਰ ਕਰੋ। ਧੰਨਵਾਦ।